ਨੇ ਪਲੰਬਰਾਂ ਦਾ ਵੀ ਕੰਮ ਆ ਜਿਹੜਾ ਬਾਈ ਬਹੁਤ ਸੌਖਾ ਹੋ ਗਿਆ ਆ। ਮੈਂ ਤੁਹਾਨੂੰ ਵੀਡੀਓ ਇੱਕ ਦਿਖਾਈ ਜਾਂਦਾ ਨਾਲ। ਹੁਣ ਜੇ ਕੋਈ ਵੀ ਹੁਣ 5 ਇੰਚੀ ਪੈਪ ਪਾਉਣਾ ਗਾ ਕੰਧ ਦੇ ਨਾਲ, ਚਾਹੇ ਮੰਨ ਲਓ 6 ਇੰਚੀ ਪਾਉਣਾ ਗਾ, 8 ਇੰਚੀ ਪਾਉਣਾ ਗਾ, ਇੱਕ ਆਹ ਮੂਹਰੇ ਤੁਸੀਂ ਆ ਡਰਿੱਲ ਦੇਖ ਰਹੇ ਹੋ ਚੱਲਦੀ ਕੰਧ ਦੇ ਉੱਪਰ। ਜੇ ਤਾਂ ਲੈਂਟਰ ਦੇ ਵਿੱਚ ਦੀ ਪਾਈਪ ਲੰਘਾਉਣਾ ਬਾਈ, ਇਸ ਤਰ੍ਹਾਂ ਜਿਹੜੀ ਝਿਰੀ ਆ ਉਹਦੇ ਵਿੱਚ ਵੱਜ ਜਾਂਦੀ ਹੈ। ਜਿਵੇਂ ਡਰਿੱਲ ਨਾਲ ਆਪਾਂ ਗਲੀ ਕੱਢਦੇ ਆ ਨਾ, ਉਸ ਤਰ੍ਹਾਂ ਝਿਰੀ ਇਹ ਵੱਜ ਜਾਂਦੀ ਹੈ, ਓਨਾ ਹੀ ਸਾਈਜ਼ ਪੈਪ ਦਾ ਨਿਕਲਦਾ। ਇਹ ਨਹੀਂ ਹੈਗਾ ਵੀ ਚੱਕ ਕੇ ਹਥੌੜਾ ਛੈਣੀ ਆਪਾਂ ਵੀ ਉਹਦੇ ਵਿੱਚੋਂ ਖੱਡਾ ਲੱਗ ਜਾਂਦੇ ਕੱਢਣ, ਉਨਾ ਹੀ ਸਾਈਜ਼ ਨਿਕਲਦਾ ਬਾਈ। ਨਾਲੇ ਟਾਈਮ ਅੱਧਾ ਤੇ 8 ਇੰਚੀ ਦਾ ਮਤਲਬ ਪੈਪ ਇੱਥੇ ਜਿਹੜਾ ਪੈਣਾ ਗਾ, ਉਹਦਾ ਜਿਹੜਾ ਖੱਡਾ ਗਾ ਬਾਈ ਇਸ ਤਰ੍ਹਾਂ ਗਾ ਜਿਹੜਾ ਵੱਜ ਰਿਹਾ। ਬਹੁਤ ਸੌਖਾ ਜੁਗਾੜ ਹੋ ਗਿਆ ਬਾਈ ਇਹ ਪਲੰਬਰਾਂ ਨੂੰ ਵੀ। ਤੇ ਹੁਣ ਇਹ ਨਹੀਂ ਹੈਗਾ ਵੀ ਮੱਥਾ ਜਾ ਮਾਰੀ ਜਾਣਾ ਗਾ। ਤੇ ਜੇ ਹੁਣ ਉੱਪਰ ਲੈਂਟਰ ਹੈਗਾ, ਲੈਂਟਰ ਦੇ ਵਿੱਚੋਂ ਵੀ ਬਾਈ ਇਸ ਤਰ੍ਹਾਂ ਹੀ ਖੱਡਾ ਗਾ ਜਿਹੜਾ ਉਹ ਵੱਜ ਜਾਂਦਾ ਗਾ। ਬਹੁਤ ਸੌਖਾ ਜੁਗਾੜ ਹੋ ਗਿਆ ਪਲੰਬਰਾਂ ਦਾ ਵੀ। ਤੇ ਅੱਗੇ ਹੁੰਦਾ ਸੀਗਾ ਬਾਈ ਮੱਥਾ ਮਾਰਦੇ ਸੀਗੇ ਲੋਕ ਵੱਧ ਹਨਾ ਹਥੌੜੇ ਛੈਣੀਆਂ ਨਾਲ, ਹੁਣ ਸਾਰਾ ਹੋ ਗਿਆ ਇਹ ਪਲੰਬਰਾਂ ਦਾ ਕੰਮ ਮਸ਼ੀਨੀ ਦਾ ਬਾਈ। ਤੇ ਹੁਣ ਵੀਡੀਓ ਬਾਈ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।